ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਗ੍ਰੰਥ ਨੰਬਰ 22, 14 ਪੋਹ, ਅੰਗਰੇਜ਼ ਸਿੰਘ ਦੇ ਘਰ ਸਈ ਦੀ ਲਿਖਤ ਹੈ। ਇਸ ਲਿਖਤ ਦੇ ਵਿੱਚ ਸੱਚਖੰਡ ਹਾਜ਼ਰ ਸੀ, ਮਹਾਰਾਜ ਸਿੰਘਾਸਨ ਥੱਲੇ ਸੀ ਇਸ ਟਾਈਮ ਤੇ, ਪਰ ਜਿਹੜੀ ਲਿਖਤ ਹੋਈ ਹੈ, ਗੁਰੂ, ਅਵਤਾਰ, ਵਿਸ਼ਨੂੰ, ਬ੍ਰਹਮਾ ਸਾਰੇ ਹਾਜ਼ਰ, ਮਹਾਰਾਜ ਨੇ ਬੁਲਾਏ ਸਨ ਵੀ ਆ ਜਾਓ ਇੱਥੇ। ਜਿਹੜਾ ਵਿਹਾਰ ਚੱਲਿਆ, ਲਿਖਤ ਤੇ ਬੜੀ ਲੰਮੀ ਹੈ, ਮੈਂ ਵਿੱਚੋਂ ਥੋੜ੍ਹੀ ਸਾਰੀ ਲਈ ਹੈ, ਬਾਕੀ ਜਿੱਥੇ ਤੱਕ ਹੁਕਮ ਹੋਏਗਾ ਸੁਣਾਵਾਂਗਾ, ਬਾਕੀ ਪ੍ਰਵਿੰਦਰ ਪੜ੍ਹੇਗਾ ਇਹੋ ਲਿਖਤ ਮੇਰੀ ਜਿਹੜੀ ਛੱਡਾਂਗਾ ਜਿੱਥੋਂ। ਪੁਰਖ ਅਕਾਲ ਕੇ ਸੱਚਖੰਡ ਪੂਰਬ ਕਰ ਧਿਆਨ, ਤੈਨੂੰ ਦਿਆਂ ਸੁਣਾਈਆ। ਗੋਬਿੰਦ ਵੇਖ ਨਿਸ਼ਾਨ, ਜੋ ਧਰਮ ਰਿਆ ਚਲਾਈਆ। ਤੂੰ ਸਭ ਦੇ ਸੁਣੇ ਬਿਆਨ, ਭੁੱਲ ਰਹੇ ਨਾ ਰਾਈਆ। ਕੀ ਵਰਤਿਆ ਖੇਲ ਜਹਾਨ, ਘੜੀ ਚਮਕੌਰ ਦੇ ਗਵਾਈਆ। ਵੇਖੀ ਹੋਈ ਨਾ ਮੂਲ ਹੈਰਾਨ, ਹੈਰਾਨੀ ਨਾ ਕੋਇ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈਆ। ਸੱਚ ਖੰਡ ਕੇ ਪ੍ਰਭੂ, ਮੈਨੂੰ ਆ ਗਿਆ ਚੇਤਾ, ਚੇਤਨ ਹੋ ਕੇ ਦਿਆਂ ਸੁਣਾਈਆ। ਜਿਸ ਵੇਲੇ ਤੇਰਾ ਗੋਬਿੰਦ ਬਣਿਆ ਨੇਤਾ, ਨਰ ਨਰੈਣ ਤੇਰਾ ਹੁਕਮ ਮਨਾਈਆ। ਮੈਂ ਉਸ ਦਾ ਖੇਲ ਵੇਖਾਂ, ਬਿਨਾਂ ਅੱਖਾਂ ਅੱਖ ਉਠਾਈਆ। ਤੇਰੇ ਹੁਕਮ ਨਾਲ ਬਦਲ ਕੇ ਆਇਆ ਭੇਸਾ, ਆਪਣਾ ਰੂਪ ਬਦਲਾਈਆ। ਕਿਉਂ ਗੋਬਿੰਦ ਦਿੱਤਾ ਸੰਦੇਸ਼ਾ, ਸੁਨੇਹੜਾ ਇੱਕ ਦੌੜਾਈਆ। ਮੈਂ ਤੇਰਾ ਦਸ ਦਸਮੇਸ਼ਾ, ਸੁਤ ਦੁਲਾਰਾ ਤੇਰਾ ਸੋਭਾ ਪਾਈਆ। ਪੁਰਖ ਅਕਾਲ ਦੀਨ ਦਿਆਲ, ਮੇਰੇ ਗੁਰਮੁਖਾਂ ਦਾ ਪੂਰਾ ਕਰਦੇ ਲੇਖਾ, ਬਾਕੀ ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ।
ਸੱਚਖੰਡ ਕੇ ਮੈਂ ਗੜੀ ਚਮਕੌਰ ਨੂੰ ਤੱਕਿਆ, ਤੱਕਿਆ ਬੇਪਰਵਾਹੀਆ, ਜਿਸ ਦਾ ਲੇਖ ਲਿਖ ਕੋਈ ਨਾ ਸਕਿਆ, ਨਾਲ ਕਾਗਜ਼ ਕਲਮ ਸਾਈਆ। ਮੈਂ ਖਿੜ ਖਿੜ ਕੇ ਹੱਸਿਆ, ਖੁਸ਼ੀਆਂ ਦਾ ਨਾਅਰਾ ਲਾਈਆ, ਵਾਹ ਵਾਹ ਤੇਰਾ ਖੇਲ ਪੁਰਖ ਸਮਰੱਥਿਆ, ਮੇਰੇ ਗਹਿਰ ਗੰਭੀਰ ਨੂਰ ਇਲਾਹੀਆ। ਗੋਬਿੰਦ ਖੁਸ਼ੀਆਂ ਦੇ ਵਿੱਚ ਰਤਿਆ, ਮਸਤਕ ਨੂਰ ਰਿਆ ਚਮਕ। ਮੈਂ ਚਾਰੋਂ ਕੁੰਟ ਨੱਠਿਆ, ਭੱਜਿਆ ਵਾਹ ਦਾਈਆ। ਫਿਰ ਗੋਬਿੰਦ ਤੀਰ ਨਿਸ਼ਾਨਾ ਕੱਸਿਆ, ਮੁਖੀ ਅਸਮਾਨ ਵੱਲ ਉਠਾਈਆ। ਮੈਂ ਜ਼ਮੀਂ ਤੋਂ ਫੋਲਿਆ ਘਟਿਆ, ਖਾਕ ਦਿੱਤੀ ਉਡਾਈਆ। ਮੈਂ ਹੱਥ ਮਾਰਿਆ ਉੱਤੇ ਪਟਿਆ, ਪਟਣੇ ਵਾਲਾ ਤੇਰਾ ਲੇਖਾ ਰੇ ਨਾ ਰਾਈਆ। ਫਿਰ ਗੁਰਮੁਖਾਂ ਵੱਲ ਤੱਕਿਆ, ਸੋਹਣੇ ਨੈਣ ਉਠਾਈਆ, ਸੋਹਣੇ ਨੈਣ ਉਠਾਇਆ। ਪੰਜ ਮਾਝੇ ਵਾਲੇ, ਪੰਜ ਦੁਆਬੇ ਵਾਲੇ, ਪੰਜ ਮਾਝੇ ਵਾਲੇ, ਪੰਜ ਦੁਆਬੇ ਵਾਲੇ, ਪੰਜ ਮਲਵਈਏ ਜੁਝਾਰ ਦੇ ਜਿਹੜੇ ਬਣੇ ਨਾਲ ਜਥਿਆ, ਸੂਰਬੀਰ ਨਾਮ ਧਰਾਈਆ, ਜਿਨ੍ਹਾਂ ਦਾ ਗੋਬਿੰਦ ਦਾ ਵਾਅਦਾ ਵਾਅਦ ਸੱਥਰ ਲੱਥਿਆ, ਸੀਸ ਧੜ ਹੋਏ ਜੁਦਾ। ਫਿਰ ਆਪਣਾ ਪਾਸਾ ਪਰਤਿਆ, ਨੈਣਾਂ ਵਿੱਚ, ਨੈਣਾਂ ਵਿੱਚੋਂ ਉਲਟਾ। ਜੋਤੀ ਜੋਤ ਸਰੂਪ ਪਿਆਰੇ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਰਿਆ ਸੁਣਾ। ਸੱਚ ਖੰਡ ਕੇ ਮੈਂ ਗੜੀ ਚਮਕੌਰ ਤੱਕੀ ਨਿੱਕੀ, ਪੁਰਖ ਅਕਾਲ ਦਿੱਤੀ ਵਖਾਈਆ। ਗੋਬਿੰਦ ਦੀ ਧਾਰ ਵੇਖੀ ਸਿੱਖੀ, ਸਿੱਖਿਆ ਬੇਪਰਵਾਹੀਆ। ਜਿਸ ਵੇਲੇ ਜੁਝਾਰ ਜੂਝਿਆ, ਉਸ ਵੇਲੇ ਗੋਬਿੰਦ ਦੇ ਕੋਲ ਇਹ ਜੰਮੂ ਵਾਲੇ ਬਾਕੀ ਰਹਿ ਗਏ ਸੀ 21। ਦੂਜਾ ਨਜ਼ਰ ਕੋਈ ਨਾ ਆਈਆ। ਬਾਕੀ ਸ਼ਹੀਦ ਹੋ ਗਏ ਸਨ। ਜੰਮੂ ਵਾਲੇ 21 ਜਿਹੜੇ ਦਸਵੇਂ ਪਾਤਸ਼ਾਹ ਦੇ ਕੋਲ ਉਸ ਟਾਈਮ ਤੇ ਰਹਿ ਗਏ ਸਨ। ਦੂਜਾ ਨਜ਼ਰ ਕੋਈ ਨਾ ਆਈਆ। ਫਿਰ ਗੋਬਿੰਦ ਦੀ ਅੰਦਰੋਂ ਨਿਗਾਹ ਟਿਕੀ, ਧਿਆਨ ਧਿਆਨ ਵਿੱਚ ਰਖਾਈਆ। ਫਿਰ ਪੁਰਖ ਅਕਾਲ ਨੇ ਅਗੰਮੀ ਚਿੱਠੀ ਲਿਖੀ, ਸ਼ਬਦੀ ਧਾਰ ਸੁਣਾਈਆ। ਜੇ ਤੂੰ ਪ੍ਰੇਮ ਪਿਆਰ ਦੀ ਧਾਰ ਮੈਨੂੰ ਦਿੱਤੀ, ਦੇਵਨਹਾਰ ਤੇਰੀ ਵਡਿਆਈਆ।
ਮੈਨੂੰ ਤੇਰੀ ਖੇਲ ਲੱਗੀ ਮਿੱਠੀ, ਮਿੱਠਾ ਰਸ ਦਿੱਤਾ ਚਖਾਈਆ। ਮੇਰਾ ਲੈਣਾ ਦੇਣਾ ਪੁਰਖ ਕਾਲ ਆਪ ਨਜਿੱਠੀ, ਦੂਸਰ ਲੋੜ ਰਹੇ ਨਾ ਰਾਈਆ। ਝਗੜਾ ਰਹੇ ਨਾ ਪੱਥਰਾਂ ਇੱਟੀ, ਪਾਵਣ ਰੰਗ ਨਾ ਕੋਈ ਰੰਗਾਈਆ। ਮੇਰੀ ਸੇਜਾ ਉੱਤੇ ਲਿਟੀ, ਆਸਣ ਆਪਣਾ ਇੱਕ ਬਣਾਈਆ। ਮੇਰੀ ਧਾਰ ਰੱਖੀਂ ਚਿੱਟੀ, ਨਿਰਾ ਵੈਰ ਤੇਰੀ ਸਰਨਾਈਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈਆ। ਸੱਚ ਖੰਡ ਕੇ ਮੈਂ ਗੜੀ ਚਮਕੌਰ, ਵੇਖਿਆ ਖੇਲ ਤਮਾਸ਼, ਆਪਣਾ ਰੂਪ ਵਟਾਈਆ। ਜਿਸ ਜੁਝਾਰ ਨੂੰ ਦਿੱਤਾ ਨਹੀਂ ਸੀ ਪਾਣੀ ਗਲਾਸ, ਪੁੱਠਾ ਦਿੱਤਾ ਪਰਤਾਈਆ। ਉਸ ਅੰਤ ਡਿੱਗਦਿਆਂ ਰੱਖੀ ਆਸ, ਅੱਖ ਗੋਬਿੰਦ ਵੱਲ ਟਿਕਾਈਆ। ਜੇ ਤੂੰ ਪੁਰਖ ਅਕਾਲ ਦਾ ਸੁਤ, ਮੈਂ ਵੀ ਤੇਰਾ ਦਾਸ, ਸਦਾ ਆਪਣਾ ਸੰਗ ਨਿਭਾਈਆ। ਜਿਹੜੇ ਮੇਰੇ ਨਾਲੋਂ ਜੂਝੇ ਖਾਸ, ਇਨ੍ਹਾਂ ਆਪਣੇ ਘਰ ਵਸਾਈਆ। ਮੇਰਾ ਇੱਕ ਦਾ ਇੱਕ ਨਾਲ ਹੋਵੇ ਨਾਤਾ, ਨਾਤਾ ਦੇਣਾ ਵਧਾਈਆ। ਸਾਹਿਬ ਸਤਿਗੁਰ ਦੇਵੀਂ ਦਾਤ, ਬਖਸ਼ਿਸ਼ ਰਹਿਮਤ ਇੱਕ ਕਮਾਈਆ। ਜਿਸ ਗੁਰਮੁਖ ਦਾ ਨਾਮ ਸੀ ਸਿੰਘ ਗੁਲਾਬ, ਉਹ ਜੁਝਾਰ ਦੇ ਕੋਲ ਆਇਆ ਚਾਈਂ ਚਾਈਆਂ। ਇਹ ਗੁਲਾਬ ਸਿੰਘ ਸ਼ਾਹ ਦਾ ਭਰਾ ਸੀ। ਆਇਆ ਚਾਈਂ ਚਾਈਆਂ, ਪਹਿਲੇ ਪ੍ਰੇਮ ਨਾਲ ਕੀਤੀ ਆਦਾਬ, ਸੀਸ ਦਿੱਤਾ ਝੁਕਾਈਆ। ਫਿਰ ਸਿਰ ਚੁੱਕ ਕੇ ਪੱਟ ਉੱਤੇ ਰੱਖਿਆ ਆਪ, ਆਪਣਾ ਪ੍ਰੇਮ ਬਣਾਈਆ। ਅੰਦਰੋਂ ਕੀਤਾ ਤੂੰ ਮੇਰਾ, ਮੈਂ ਤੇਰਾ ਜਾਪ, ਵਾਹ ਸਤਿਗੁਰ ਤੇਰੀ ਬੇਪਰਵਾਹੀਆ। ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਸੱਚ ਖੰਡ ਕੇ ਮੈਂ ਵੇਖਿਆ ਖੇਲ ਅਪਾਰ, ਅਪਰੰਪਾਰ ਦਿੱਤੀ ਵਿਖਾਈਆ। ਜਿਸ ਨੂੰ ਚੁੱਕਿਆ ਸਿੰਘ ਜੁਝਾਰ, ਆਪਣੀ ਸੇ ਕਮਾਈਆ। ਉਸ ਨੂੰ ਲੱਗਾ ਤੀਰ ਕਰਾਰਾ, ਆਰ ਪਾਰ ਲੇਖਾ, ਆਰ ਪਾਰ ਲੇਖਾ ਗਿਆ ਮੁਕਾਈਆ, ਉਹ ਡਿੱਗਾ ਮੂੰਹ ਦੇ ਭਾਰ, ਛਾਤੀ ਛਾਤੀ ਨਾਲ ਛੁਹਾਈਆ। ਇਹ ਜਿਹੜੇ ਗੁਲਾਬ ਸਿੰਘ ਨੂੰ ਤੀਰ ਲੱਗਾ ਜੁਝਾਰ ਦਾ, ਉਹਨੇ ਰੱਖਿਆ ਸੀ, ਉੱਪਰ ਹੀ ਤੇ ਡਿੱਗ ਪਿਆ। ਛਾਤੀ ਛਾਤੀ ਨਾਲ ਸੁਹਾਈਆ। ਫਿਰ ਗੋਬਿੰਦ ਨੇ ਖੁਸ਼ੀਆਂ ਵਿੱਚ ਬੋਲਿਆ ਪ੍ਰਭੂ ਦਾ ਇੱਕ ਜੈਕਾਰ। ਵਾਹ ਵਾਹ ਤੇਰੀ ਬੇਪਰਵਾਹੀਆ, ਤੇਰੇ ਕੋਲ ਆਵੇ ਗੁਰਮੁਖ, ਤੇਰੇ ਕੋਲ ਆਵੇ ਗੁਰਮੁਖ ਨਾਲ ਮਿਲ ਕੇ ਮੇਰਾ ਦਲਾਰਾ, ਸੋਹਣਾ ਰੰਗ ਰੰਗਾਈਆ। ਸੱਚਖੰਡ ਕੇ ਮੈਂ ਉਸ ਵੇਲੇ ਖੁਸ਼ੀਆਂ ਵਿੱਚ ਵਾਹ ਵਾਹ ਕਰਕੇ ਉੱਚੀ ਕੂਕ ਪੁਕਾਰਾਂ, ਕੂਕ ਕੂਕ ਸੁਣਾਈਆ। ਪੁਰਖ ਅਕਾਲ ਤੇਰਾ ਖੇਲ ਨਿਆਰਾ, ਗੋਬਿੰਦ ਤੇਰੀ ਵੱਡ ਵਡਿਆਈਆ। ਓਨਾ ਚਿਰ ਨੂੰ 21 ਦੀ ਆ ਗਈ ਵਾਰ, ਜਿਹੜੇ 21 ਦਸਵੇਂ ਪਾਤਸ਼ਾਹ ਨੇ ਆਪਣੇ ਕੋਲ ਜਮੂੰ ਵਾਲੇ ਰੱਖੇ ਸਨ, ਉਹਨਾਂ ਬਾਅਦ ਉਹਦੀ ਵਾਰੀ ਆ ਗਈ ਹੈ। ਗੋਬਿੰਦ ਸੰਦੇਸ਼ਾ ਦਿੱਤਾ ਸੁਣਾਈਆ, ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਰੰਗ ਇੱਕ ਰੰਗਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।